ਬੇਅੰਤ ਮਹਿਮਾ ਏ ਤੀਜੇ ਪਾਤਸ਼ਾਹ ਦੀ, ਬੇਅੰਤ ਮਹਿਮਾ ਏ ਤੀਜੇ ਪਾਤਸ਼ਾਹ ਦੀ, ਕੀਤੀ ਬਖਸ਼ਿਸ਼ ਏ ਕੁੱਲ ਸੰਸਾਰੀਆਂ ਤੇ, ਸੇਵਾ ਤਿਆਗ ਤੇ ਪਰ ਉਪਕਾਰ ਡਾਢੇ ਮਿਹਰਾਂ ਕੀਤੀਆਂ ਸੰਗਤਾਂ ਪਿਆਰੀਆਂ ਤੇ। ਕੇਂਦਰ sikhi ਦਾ ਪਹਿਲਾ ਉਸਾਰਿਆ ਏ। ਗੋਇੰਦਵਾਲ ਸਾਹਿਬ ਵਿਸਾਖੀ ਵੀ ਲੱਗਣ ਲੱਗ ਪਈ ਸੀ। ਕੇਂਦਰ sikhi ਦਾ ਪਹਿਲਾ ਉਸਾਰਿਆ ਏ, ਲੁਕਾਈ ਝੁਕ ਗਈ ਰੀਤਾਂ ਨਿਆਰੀਆਂ ਤੇ, ਸੇਵਾਦਾਰਾਂ ਨੂੰ ਕਿੰਨਾ ਇਹ ਮਾਣ ਦਿੱਤਾ, ਵੰਡੀਆਂ ਰਹਿਮਤਾਂ ਪੰਥ ਹਿਤਕਾਰੀਆਂ ਤੇ। ਪਿੰਡ ਬਾਸਰਕੇ ਵਿੱਚ ਪ੍ਰਕਾਸ਼ ਹੋਇਆ, ਲక్ష్ਮੀ ਮਾਤ ਦੀ ਗੋਦ ਰੁਸ਼ਨਾਰਿਆ ਏ, ਤੇਜ ਭਾਨ ਦੀ ਕੁਲ ਨੂੰ ਭਾਗ ਜਾਗੇ, ਫਰਜ਼ੰਦ ਜਿਨ੍ਹਾਂ ਦੇ ਧਾਰ ਅਵਤਾਰ ਆਏ। ਪੰਜ ਮਈ ਚੌਦਾਂ ਸੌ ਉਨਾਸੀ ਈਸਵੀ ਨੂੰ ਮਾਤ ਲੋਕ ਵਿੱਚ ਤੀਜੇ ਦਾਤਾਰ ਆਏ ਤੇ ਕਰਨ ਗੰਗਾ ਇਸ਼ਨਾਨ ਹਰ ਸਾਲ ਜਾਂਦੇ, ਸਤਿਗੁਰ ਜਿਸ ਦੇ ਵਿੱਚ ਪਰਿਵਾਰ ਆਈ। ਬੀਬੀ ਅਮਰੋ ਤੋਂ ਸੁਣੀ ਸੀ ਜਦ ਬਾਣੀ, ਰਿਸ਼ਤੇਦਾਰੀ ਵਿੱਚ ਨੂੰਹ ਲੱਗਦੀ ਸੀ ਇਹਨਾਂ ਦੀ। ਬੀਬੀ ਅਮਰੋ ਤੋਂ ਸੁਣੀ ਸੀ ਜਦ ਬਾਣੀ, ਖਡੂਰ ਸਾਹਿਬ 'ਚ ਗੁਰੂ ਦਰਬਾਰ ਆਏ, ਗੁਰੂ ਅੰਗਦ ਦਾ ਦਰਸ ਜਦ ਆ ਕੀਤਾ, ਖੁਸ਼ੀਆਂ ਖੇੜੇ ਤੇ ਮਨ ਖੁਮਾਰ ਆਏ। ਦੇਖੀ ਰਹਿਮਤ ਬੜੀ ਦਰਬਾਰ ਅੰਦਰ, ਜਿੱਥੇ ਚੱਲੇ ਸਾਰਾ ਸੰਸਾਰ ਆਏ, ਮਿਲੇ ਜ਼ਿੰਦਗੀ ਨਵੀਂ ਜਗਿਆਸੂਆਂ ਨੂੰ, ਜਿੱਥੇ ਸਤਿਗੁਰ ਅਪਰੰਪਾਰ ਆਏ। ਸੇਵਾ ਸਿਮਰਨ ਦੇ ਵਿੱਚ ਲਵਲੀਨ ਹੋ ਕੇ ਬਿਰਧ ਆਯੂ ਚ ਕਰ ਕਮਾਲ ਦਿੱਤਾ। ਗਾਗਰ ਪਾਣੀ ਦੀ ਢੋਈਏ ਗੁਰਾਂ ਤਾਈਂ, ਮਨ ਸੇਵਾ ਚ ਕਰ ਨਿਹਾਲ ਦਿੱਤਾ। ਤੁਠੇ ਸਤਿਗੁਰ ਗੁਰਿਆਈ ਬਖਸ਼ ਦਿੱਤੀ। ਜੈਕਾਰਾ ਬੁਲਾਓ ਇੱਕ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗਾਗਰ ਪਾਣੀ ਦੀ ਢੋਈਏ ਗੁਰਾਂ ਤਾਈਂ, ਮਨ ਸੇਵਾ ਚ ਕਰ ਨਿਹਾਲ ਦਿੱਤਾ। ਤੁਠੇ ਸਤਿਗੁਰ ਗੁਰਿਆਈ ਬਖਸ਼ ਦਿੱਤੀ, ਰੁਤਬਾ ਕਿੰਨਾ ਏ ਕਰ ਵਿਸ਼ਾਲ ਦਿੱਤਾ। ਜਿਹਨੂੰ ਜੁਲਾਹੀ ਨਥਾਵਾਂ ਵੀ ਆਖਿਆ ਸੀ, ਕਰ ਉਸ ਨੂੰ ਇੱਕ ਮਿਸਾਲ ਦਿੱਤਾ, ਕਰ ਉਸ ਨੂੰ ਇੱਕ ਮਿਸਾਲ ਦਿੱਤਾ। sikhi ਰੀਤ ਪ੍ਰਤੀਤ ਦਰਸਾਈ ਉਹਨਾਂ, ਚੌਧਰੀ ਸਾਹਿਬ, sikhi ਰੀਤ ਪ੍ਰਤੀਤ ਦਰਸਾਈ ਉਹਨਾਂ, ਸਮਝਾ ਦਇਆ ਸੰਤੋਖ ਤੇ ਧੀਰ ਦਿੱਤੀ। ਲੰਗਰ ਖੂਬ ਚਲਾਏ ਪਾਤਸ਼ਾਹ ਨੇ, ਊਚ ਨੀਚ ਦੀ ਮੇਟ ਲਕੀਰ ਦਿੱਤੀ। ਲੰਗਰ ਛਕੇ ਸੀ ਅਕਬਰ ਬਾਦਸ਼ਾਹ ਨੇ, ਲੰਗਰ ਛਕੇ ਸੀ ਅਕਬਰ ਵੀ ਬੈਠ ਪੰਗਤ, ਬਣਾ ਐਸੀ ਇਹ sikhi ਤਸਵੀਰ ਦਿੱਤੀ। ਬਾਈ ਮੰਜੀਆਂ ਥਾਪ ਕੇ ਪਾਤਸ਼ਾਹ ਨੇ sikhi ਵਾਲੀ ਇਹ ਬਦਲ ਤਕਦੀਰ ਦਿੱਤੀ।